ਪਿਛਲੇ ਦਿਨੀ ਬੰਡਾਲਾ ਫਿਰੋਜ਼ਪੁਰ ਦੇ ਵਿੱਚ ਹੋਈ ਬੇਅਦਬੀ ਨੂੰ ਲੈ ਕੇ ਜਿਹੜਾ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਜਿਹੜੀ ਗੁਰਦੁਆਰਾ ਸਾਹਿਬ ਦੇ ਅੰਦਰ ਸੀਸੀਟੀਵੀ ਲੱਗੇ ਹੋਏ ਆ, ਉਹਨਾਂ ਦੀ ਜਿਹੜਾ ਸੀਸੀਟੀਵੀ ਦੀ ਫੁਟੇਜ ਜਿਹੜੀ ਸਾਹਮਣੇ ਮੀਡੀਆ ਦੇ ਵਿੱਚ ਵਾਇਰਲ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਨੌਜਵਾਨ ਹੁੰਦਾ ਸਿਰ ਤੇ ਜਿਹੜਾ
ਪਿੱਛੇ ਜਾ ਕੇ, ਨਹੀਂ, ਇਹ ਆਵੇ ਇਸੇ ਚ ਨਾ।
ਬੰਨ੍ਹਿਆ ਹੋਇਆ ਗੁਰਦੁਆਰਾ ਬਾਬਾ ਵੀਰ ਸਿੰਘ ਦੇ ਅੰਦਰ ਦਾਖਲ ਹੁੰਦਾ ਔਰ ਦਾਖਲ ਹੋ ਕੇ ਕਿਸ ਤਰ੍ਹਾਂ ਜਿਹੜਾ ਸਾਹਿਬ ਦੀ ਜਿਹੜੇ ਪੇਜ ਉੱਪਰ ਬਣਾ ਕਰਦਾ, ਜਿਹੜੇ ਅੰਗ ਉੱਥੋਂ ਪਾੜੇ ਜਾਂਦੇ ਆ।
ਨਹੀਂ, ਉਹ
ਤੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਸਿਰ ਦੇ ਉੱਤੇ ਜਿਹੜਾ ਖੱਟਾ ਪਰਨਾ ਬੰਨ੍ਹਿਆ ਹੋਇਆ। ਇਹ ਦੇਖੋ ਤੁਸੀਂ, ਅਗਲੇ ਉਹਨਾਂ ਨੇ ਜਿਹੜਾ ਨੌਜਵਾਨ ਨੇ ਜਿਹੜਾ ਪੇਜ ਜਿਹੜਾ ਹੈਗਾ ਉਹ ਪਾੜਿਆ ਔਰ ਜਿਸ ਤਰ੍ਹਾਂ ਇਹ ਉਸ ਤੋਂ ਬਾਅਦ ਜਿਹੜਾ ਦਰਬਾਰ ਦੇ ਉੱਤੋਂ ਬਾਹਰ ਆਉਂਦਾ ਤੇ ਬਾਹਰ ਆਉਣ ਤੇ ਜਦੋਂ ਵੀ ਸੰਗਤ ਨੂੰ ਪਤਾ ਲੱਗਦਾ ਹੈ, ਜਦੋਂ ਲੋਕਾਂ ਨੂੰ ਪਤਾ ਲੱਗਦਾ ਤੇ ਲੋਕ ਹਜੂਮ ਜਿਹੜਾ ਗੁਰਦੁਆਰਾ ਸਾਹਿਬ 'ਚ ਆਵਾਜ਼ ਦਵਾਈ ਜਾਂਦੀ ਔਰ ਵੱਡੇ ਪੱਧਰ ਤੇ ਲੋਕ ਇਕੱਠੇ ਹੁੰਦੇ ਆ ਔਰ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਧੰਨਵਾਦ।